ਅੱਜ ਤੋਂ ਪੰਜ ਸੌ ਸਾਲ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਉਦਾਸੀਆਂ ਚੌਹਾਂ ਦਿਸ਼ਾ ਦੀਆਂ ਕੀਤੀਆਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਹੁੰਦੇ ਹੋਏ ਬਿਦਰ ਸ਼ਹਿਰ ਪੁੱਜੇ। ਆਸਣ ਉੱਥੇ ਲਾਇਆ ਜਿੱਥੇ ਇਸ ਵੇਲੇ ਅੰਮ੍ਰਿਤ ਕੁੰਡ ਹੈ। ਪਹਾੜੀ ਦਾ ਰਮਣੀਕ ਦ੍ਰਿਸ਼ ਵੇਖ ਕੇ ਭਾਈ ਮਰਦਾਨੇ ਨੂੰ ਰਬਾਬ ਵਜਾਉਣ ਨੂੰ ਕਿਹਾ ਤੇ ਰੱਬੀ ਕੀਰਤਨ ਸ਼ੁਰੂ ਕੀਤਾ ਤਾਂ ਸਾਰਾ ਜੰਗਲ ਮਹਿਕ ਉੱਠਿਆ, ਤਾਂ ਇੱਥੋਂ ਦੀ ਸਾਰੀ ਸੰਗਤ ਦਰਸ਼ਨਾਂ ਨੂੰ ਆਈ। ਸਾਰਿਆਂ ਨੇ ਝੋਲੀਆਂ ਅੱਡ ਕੇ ਬੇਨਤੀ ਕੀਤੀ, ਗੁਰੂ ਜੀ ਬਖਸ਼ੀਸ਼ ਕਰੋ, ਇਹ ਧਰਤੀ ਬੜੀ ਅਭਾਗੀ ਹੈ, ਇਸ ਧਰਤੀ ਵਿੱਚ ਮਿੱਠਾ ਪਾਣੀ ਨਹੀਂ। ਤਾਂ ਗੁਰੂ ਜੀ ਨੇ ਬੇਨਤੀ ਪ੍ਰਵਾਨ ਕਰਦਿਆਂ ਹੋਇਆਂ ਸਤ ਕਰਤਾਰ ਆਖ ਕੇ ਆਪਣੇ ਸੱਜੇ ਪੈਰ ਦੀ ਖੜਾਉ ਪਹਾੜੀ ਨੂੰ ਛੁਆਈ, ਪੱਥਰ ਹਟਾਇਆ। ਪੱਥਰ ਹਟਾਉਣ ਦੀ ਦੇਰ ਸੀ, ਚਸ਼ਮਾ ਫੁੱਟ ਕੇ ਨਿਕਲਿਆ। ਇਹ ਕੌਤਕ ਦੇਖ ਪੀਰਾਂ ਫਕੀਰਾਂ ਸਣੇ ਸਾਰੀ ਸੰਗਤ ਬਾਬਾ ਜੀ ਦੇ ਚਰਨਾਂ ਤੇ ਡਿੱਗ ਪਈ। ਉਸ ਸਮੇਂ ਤੋਂ ਲੈ ਕੇ ਅੰਮ੍ਰਿਤ ਚਸ਼ਮਾ ਇੱਕ ਰਸ ਚੱਲ ਰਿਹਾ ਹੈ। ਅੱਜ ਤੋਂ ਪੰਜ।